ਮਾਰੂ ਮਹੱਲਾ ਪੰਜਵਾਂ, ਮਾਰੂ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਜਿਸ ਗੁਰਮੁਖ ਪਿਆਰੇ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਆਸਰਾ ਹੈ ਨਾ, ਸੰਸਾਰ ਦੇ ਉੱਤੇ ਬਹੁਤ ਰਾਜੇ ਨੇ, ਅਰਬਾਂਪਤੀ ਨੇ, ਖਰਬਾਂਪਤੀ ਨੇ, ਕਰੋੜਾਂ ਹੀ ਹਨ, ਪਰ ਸਾਹਿਬ ਕਹਿੰਦੇ ਜਿਸ ਗੁਰਮੁਖ ਪਿਆਰੇ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਹੈ ਨਾ, ਉਹ ਸੰਸਾਰ ਦਾ ਸਭ ਤੋਂ ਅਮੀਰ ਇਨਸਾਨ ਹੈ। ਉਹ ਸੰਸਾਰ ਦੇ ਲੱਖਾਂ ਕਰੋੜਾਂ ਰਾਜਿਆਂ ਤੋਂ ਵੀ ਉੱਪਰ ਹੈ। ਜਾ ਕੋ ਨਾਮ ਨ ਦੀਆ ਮੇਰਾ ਸਤਿਗੁਰ, ਸੇ ਮਰ ਜਨਮੈ ਗਵਾਰਾ। ਪਰ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਨਾਮ ਨਹੀਂ ਹੈ, ਜਿਸ ਮਨੁੱਖ ਦੇ ਜੀਵਨ ਦੇ ਵਿੱਚ ਸੱਚਾ ਗੁਰੂ ਨਹੀਂ ਹੈ, ਉਹ ਮਨੁੱਖ ਰੋਜ਼ ਜੰਮਦਾ ਤੇ ਮਰਦਾ ਹੈ ਤੇ ਉਹ ਮਨੁੱਖ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਮੂਰਖ ਹੈ। ਮੇਰੇ ਸਤਿਗੁਰ ਹੀ ਪਤ ਰਾਖ, ਹੇ ਮੇਰੇ ਗੁਰੂ, ਮੇਰੇ ਜੀਵਨ ਨੂੰ ਸਵਾਰਨ ਵਾਲੇ ਪਰਮਾਤਮਾ, ਮੇਰੀ ਇੱਜ਼ਤ ਪਤ ਆਪ ਜੀ ਦੇ ਹੱਥ ਵਿੱਚ ਹੈ, ਆਪ ਹੀ ਮੇਰੀ ਪਤ ਰੱਖੋ, ਆਪ ਹੀ ਮੇਰਾ ਜੀਵਨ ਸਵਾਰੋ। ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਜਦੋਂ ਉਹ ਪਰਮਾਤਮਾ ਮਨੁੱਖ ਦੇ ਚਿੱਤ ਵਿੱਚ ਹੈ, ਯਾਦ ਵਿੱਚ ਰਹਿੰਦਾ ਹੈ, ਉਦੋਂ ਪਰਮਾਤਮਾ ਉਹਦੇ ਸਾਰੇ ਕਾਰਜ ਵਿਹਾਰ ਸਵਾਰਦਾ ਹੈ। ਬਿਸਰਤ ਰਲੀਐ ਖਾਕ, ਤੇ ਜੇ ਪਰਮਾਤਮਾ ਮਨੁੱਖ ਦੇ ਮਨ ਦੇ ਵਿੱਚੋਂ ਵਿਸਰ ਜਾਵੇ, ਸਮਝੋ ਉਹ ਖਾਕ ਬਣ ਜਾਂਦਾ ਹੈ, ਮਿੱਟੀ ਦੀ ਢੇਰੀ ਹੋ ਜਾਂਦਾ ਹੈ ਪਰਮਾਤਮਾ ਦੇ ਨਾਮ ਤੋਂ ਬਗੈਰ। ਰਹਾਉ ਰੂਪ ਰੰਗ ਖੁਸ਼ੀਆਂ ਮਨ ਭੋਗਣ, ਤੇ ਤੇਰੇ ਛਿਦਰ ਵਿਕਾਰਾ। ਸੰਸਾਰ ਦੇ ਜਿੰਨੇ ਵੀ ਸੁੱਖ ਹਨ ਮਨ ਭੋਗਦਾ ਹੈ, ਇਹ ਵਿਕਾਰਾਂ ਦੇ ਅਧੀਨ ਹੀ ਭੋਗਦਾ ਹੈ। ਹਰ ਕਾ ਨਾਮ ਨਿਧਾਨ ਕਲਿਆਣ, ਸੂਖ ਸਹਿਜ ਇਹ ਸਾਰਾ। ਪਰਮਾਤਮਾ ਦੇ ਨਾਮ ਦਾ ਜਿਸ ਨੇ ਆਸਰਾ ਲੈ ਲਿਆ, ਉਸ ਦਾ ਕਲਿਆਣ ਹੋ ਗਿਆ ਤੇ ਉਹਨੇ ਮਨ ਦਾ ਸਦੀਵੀ ਸੁੱਖ ਪ੍ਰਾਪਤ ਕਰ ਲਿਆ। ਮਾਇਆ ਰੰਗ ਬਿਰੰਗ ਖਿਨੈ ਮੈਂ, ਜਿਉ ਬਾਦਰ ਕੀ ਛਾਇਆ। ਸਾਹਿਬ ਕਹਿੰਦੇ ਸੰਸਾਰ ਦੇ ਜਿੰਨੇ ਵੀ ਰੰਗ ਨੇ, ਮਾਇਆ ਦੇ ਰੰਗ ਨੇ, ਇਹ ਇਵੇਂ ਨੇ ਜਿਵੇਂ ਅਸਮਾਨ 'ਤੇ ਬੱਦਲ ਆਉਂਦੇ ਹਨ ਤੇ ਚਲੇ ਜਾਂਦੇ ਹਨ। ਇਸੇ ਤਰ੍ਹਾਂ ਹੀ ਸੰਸਾਰ ਦੇ ਮਾਇਆ ਦੇ ਜਿਹੜੇ ਸੁੱਖ ਨੇ, ਰੰਗ ਨੇ, ਇਹ ਆਉਂਦੇ ਤੇ ਜਾਂਦੇ ਰਹਿੰਦੇ ਹਨ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਉਹ ਗੁਰਮੁਖ ਪਿਆਰਿਆਂ ਦੇ ਮਨ ਹਮੇਸ਼ਾ ਹੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ, ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਇਹ ਤਾਕਤ ਦੇ ਦਿੱਤੀ ਕਿ ਗੁਰੂ ਦੇ ਨਾਲ ਮਿਲ ਕੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਉਹ ਪਰਮਾਤਮਾ ਸਭ ਤੋਂ ਉੱਚਾ ਹੈ, ਬੇਅੰਤ ਹੈ, ਵਿਸ਼ਾਲ ਹੈ, ਉਹਦਾ ਦਰ ਘਰ ਸਭ ਤੋਂ ਉੱਚਾ ਹੈ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਤੇ ਗੁਰਮੁਖ ਪਿਆਰੇ ਨੇ ਉਸ ਦੇ ਨਾਮ ਦੇ ਵਿੱਚੋਂ ਹੀ ਸੰਸਾਰ ਤੋਂ ਵਡਿਆਈ ਪ੍ਰਾਪਤ ਕੀਤੀ ਹੈ। ਤੇ ਦਾਸ ਨਾਨਕ ਆਖਦਾ ਹੈ ਕਿ ਮੇਰਾ ਪਤੀ ਪਰਮਾਤਮਾ ਜਿਹੜਾ ਹੈ ਬੜਾ ਪਿਆਰਾ ਲੱਗਦਾ ਹੈ ਮੈਨੂੰ, ਉਹਦੇ ਕਰਕੇ ਹੀ ਮੇਰੀ ਸੰਸਾਰ ਦੇ ਉੱਤੇ ਸੋਭਾ ਹੁੰਦੀ ਹੈ ਤੇ ਜੈ ਜੈਕਾਰ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।